ਲੋ ਜੀ, ਆਹ ਆ ਗਏ ਸਾਡੇ ਮੇਨ ਬੰਦੇ, ਵਿੱਕੀ ਭਾਈ ਹੋਣੀ, ਲੱਕੀ ਉਸਤਾਦ ਜੀ ਹੋਣੀ, ਗਿੱਲ ਭਾਈ ਹੋਣੀ। ਤੇ ਇਨਾਮ ਵੰਡ ਸਮਾਰੋਹ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਆਂ। ਤੇ ਆਹ ਜੀ ਸ਼ੀਲਡਾਂ ਹੀ ਆ, ਵੇਖ ਲਓ ਤੇ ਭਰਾ, ਠੀਕ ਹੈ ਜੀ। ਆਹ ਸ਼ੀਲਡਾਂ ਵਾ, ਠੀਕ ਹੈ ਜੀ। ਤੇ ਆਹ ਸਾਡੇ ਆ ਜੀ ਪਿੰਟੂ ਉਸਤਾਦ ਜੀ ਹੋਣੀ ਸੀਤਲਾ ਮੰਦਿਰ ਤੋਂ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੋ? ਇਹ ਜੀ ਸਾਡੇ ਮਾਣਯੋਗ ਰਾਜੂ ਉਸਤਾਦ ਜੀ ਹੋਣੀ, ਕੁਲਫੀਆਂ ਵਾਲੇ। ਸਤਿ ਸ਼੍ਰੀ ਅਕਾਲ ਰਾਜੂ ਉਸਤਾਦ ਜੀ, ਕੀ ਹਾਲ ਚਾਲ ਜੀ? ਇਹ ਜੀ ਸਾਡੇ ਲਾਡੀ ਉਸਤਾਦ ਜੀ ਹੋਣੀ ਆ। ਕੀ ਹਾਲ ਲਾਡੀ ਉਸਤਾਦ ਜੀ? ਠੀਕ ਠਾਕ ਜੋ? ਇਹ ਜੀ ਸਾਡੇ ਨਿੰਦਰ ਉਸਤਾਦ ਜੀ ਹੋਣੀ ਆ। ਹੋਰ ਨਿੰਦਰ ਉਸਤਾਦ ਜੀ, ਠੀਕ ਠਾਕ ਜੋ? ਇਹ ਜੀ ਆਪਣੇ ਸੋਨੂ ਭਾਈ ਹੋਣੀ ਆ, ਠੀਕ ਆ। ਤੇ ਇੱਧਰ ਆਪਣੇ ਮਾਣਯੋਗ, ਠੀਕ ਆ, ਸੰਨੀ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਇੱਧਰ ਜੀ ਆਪਣੇ ਬਿੱਟੂ ਉਸਤਾਦ ਜੀ ਹੋਣੀ ਆ। ਬਾਕੀ ਆ ਵੀਰ ਭਰਾ ਸਾਰੇ ਆ ਵੇਖ ਲਓ, ਠੀਕ ਆ। ਇੱਧਰ ਵੀ ਆ। ਤੇ ਇੱਧਰ ਆ ਸਾਡੇ ਮਾਣਯੋਗ ਵਿੱਕੀ ਭਾਈ ਹੋਣੀ ਆ, ਠੀਕ ਆ। ਤੇ ਵਿੱਕੀ ਭਾਈ, ਕਿੱਦਾਂ ਐਤਕੀਂ ਆਪਣਾ ਟੂਰਨਾਮੈਂਟ, ਕੋਈ ਆਇਆ ਇਨਾਮ ਲੱਗਾ ਆਪਣਾ?
ਤੇ ਆਪਣਾ ਲੱਗਾ ਜੀ, ਦੂਜਾ ਇਨਾਮ ਲੱਗਾ ਜੀ ਭਾਈ।
ਅੱਛਾ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਜੀ ਤੁਹਾਨੂੰ। ਠੀਕ ਆ। ਤੇ ਬਾਕੀ ਜੀ ਆ ਲੱਕੀ ਭਾਈ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਲੱਕੀ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਬਸ ਵਧੀਆ ਜੀ।
ਤੇ ਭਾਈ ਹੋਣਾਂ ਦਾ ਦੂਜਾ ਇਨਾਮ ਲੱਗਾ, ਮੁਬਾਰਕਾਂ ਇਹਨਾਂ ਨੂੰ।
ਬਹੁਤ ਮੁਬਾਰਕਾਂ ਜੀ ਇਹਨਾਂ ਨੂੰ।
ਤੇ ਇਹ ਸਪੈਸ਼ਲ ਕਹਿੰਦੇ ਸੀ ਵੀ ਤੁਹਾਨੂੰ ਲੈ ਕੇ ਹੀ ਆਉਣਾ ਨਾਲ। ਗੱਲ ਵੀ ਸਹੀ, ਓਨੀ ਦੇਰ ਤੱਕ ਤੁਰੇ ਨਹੀਂ ਇਹ। ਪਿਆਰ ਦੀ ਗੱਲ ਆ। ਹਾਂ, ਤੇ ਕੱਲ੍ਹ ਵੀ ਭਾਈ ਅਸੀਂ ਇਕੱਠੇ ਹੀ ਆ। ਆਹੋ।
ਕੱਲ੍ਹ ਸਾਡੇ ਵਾਲੇ ਪ੍ਰੋਗਰਾਮ।
ਕੱਲ੍ਹ ਇਹਨਾਂ ਦੇ ਪ੍ਰੋਗਰਾਮ ਤੇ ਆ।
ਹੁਣ ਉਹਦਾ ਇਨਾਮ ਆਇਆ ਵਾ ਆਪਣੇ ਵੀਰ ਦਾ ਐਤਕੀਂ।
ਅੱਛਾ, ਵੀਰ ਦਾ। ਕੀ ਨਾਂ ਭਰਾ ਦਾ?
ਜੀਬਾ।
ਜੀਬਾ ਵੀਰ, ਇਹ ਵੀਰ ਦੇ ਇਨਾਮ ਆਇਆ ਭਰਾ ਦਾ, ਠੀਕ ਆ।
ਟੂਰਨਾਮੈਂਟ ਹੋਇਆ, ਹਿੱਟ ਵੀ, ਡਬਲ ਮੋਹਰ ਵੀ। ਅੱਛਾ। ਤੇ ਫਸਟ ਇਨਾਮ ਵੀ।
ਆਏ ਓਏ, ਤੂੰ ਤੇ ਸਾਰਾ ਮੇਲਾ ਹੀ ਲੁੱਟ ਲਿਆ ਕਮਲਿਆ। ਕੋਈ ਨਹੀਂ।
ਸਾਂਭ ਸੰਭਾਲ ਆਪਣੀ ਆ ਗਿੱਲ ਵੀਰ ਨੇ ਕੀਤੀ ਆ ਜੀ।
ਅੱਛਾ, ਗਿੱਲ ਵੀਰ ਨੇ।
ਹਾਂ, ਜੋ ਵੀ ਸਾਂਭ ਸੰਭਾਲ ਦੋਵੇਂ ਛੱਤਾਂ ਦੀ ਕੀਤੀ ਆ ਜੀ।
ਠੀਕ ਹੈ, ਠੀਕ ਹੈ।
ਹਾਂ, ਇਹ ਆਪਣੇ ਵੀਰ ਨੇ ਕੀਤੀ।
ਚੱਲ ਵਧੀਆ ਭਰਾ, ਗਿੱਲ ਵੀਰ ਨੇ ਸਾਂਭ ਸੰਭਾਲ ਕੀਤੀ ਆ ਤੇ ਕਬੂਤਰ ਤੁਹਾਡੇ ਵਧੀਆ ਉੱਡੇ ਆ, ਇਨਾਮ ਤੁਹਾਡੇ ਲੱਗ ਗਏ ਆ, ਹਨਾ। ਹੁਣ ਆਪਾਂ ਸਿਲਸਿਲਾ ਸ਼ੁਰੂ ਕਰੀਏ ਯਾਰ ਸਾਹਿਬ ਦਾ। ਤੇ ਇੱਧਰ ਆ ਜਾਓ। ਆਪਣੇ ਜੀਓ ਉਸਤਾਦ ਜੀ ਹੋਣੀ ਕਿੱਥੇ ਆ? ਆ ਜੀ ਸਾਡੇ ਲਾਡੀ ਭਾਈ ਹੋਣੀ ਆ, ਠੀਕ ਆ। ਤੇ ਲਾਡੇ ਭਾਈ, ਆਪਣੀ ਪਾਰਟੀ ਦਾ ਤਾਰੁਫ਼ ਕਰਵਾ ਦਿਓ ਮਾੜਾ ਜਿਹਾ।
ਆਪਣੀ ਪਾਰਟੀ ਹੈ ਸੰਜੂ ਉਸਤਾਦ ਜੀ ਹੋਣਾਂ ਦੀ, ਸੁਲਤਾਨਵਿੰਡ ਰੋਡ, ਮੰਦਰ ਵਾਲਾ ਬਾਜ਼ਾਰ।
ਤੁਸੀਂ ਕਿਹਨਾਂ ਦੇ ਸ਼ਾਗਿਰਦ ਹੈਗੇ ਹੋ ਡਾਇਰੈਕਟ?
ਮੈਂ ਉਹਨਾਂ ਦੇ ਖਲੀਫੇ ਬੋਨੀ ਉਸਤਾਦ ਜੀ ਹੋਣਾਂ ਦਾ ਸ਼ਾਗਿਰਦ ਹੈਗਾ, ਉਹ ਮੈਲਬੌਰਨ ਆਸਟ੍ਰੇਲੀਆ ਰਹਿੰਦੇ ਨੇ।
ਬਿਲਕੁਲ ਜੀ, ਬੋਨੀ ਭਾਈ ਹੋਣੀ ਆਸਟ੍ਰੇਲੀਆ ਹੈਗੇ ਆ ਤੇ ਸਾਡੀ ਉਮਰ ਉਦੋਂ 12-13 ਸਾਲ ਸੀ ਜਦੋਂ ਆਸਟ੍ਰੇਲੀਆ ਚਲ ਗਏ ਸੀ ਉਹ।
ਤੇ ਇਕੱਠੇ ਕਬੂਤਰਬਾਜ਼ੀ ਕਰਦੇ ਰਹੇ ਅਸੀਂ ਨਾਲ ਬੋਨੀ ਭਾਈ ਦੇ ਨਾਲ। ਤੇ ਆਹ ਆਪਣੇ ਗੋਰੇ ਵੀਰ ਜੀ ਹੁਣੀ ਹੈਗੇ ਆ, ਠੀਕ ਆ। ਤੇ ਇਹ ਵੀ ਅੱਜ ਇੱਥੇ ਪੁੱਜੇ ਆ, ਇਹਨਾਂ ਦਾ ਵੀ ਆਉਣ ਤੇ welcome ਆ। ਤੇ ਨਾਲ ਸਾਡੇ ਇਹ ਜੀ ਆਪਣੇ ਖਲੀਫਾ ਅੰਕੁਰ ਜੀ ਆ, ਤੇ ਪਾਰਟੀ ਇਹਨਾਂ ਦੀ ਹੈਗੀ ਆ ਜੀ ਬਿੱਲੇ ਉਸਤਾਦ ਜੀ ਹੁਣੀ ਆਸਟ੍ਰੇਲੀਆ ਵਾਲੇ, ਆਪਣੇ ਸਿੰਮੂ ਉਸਤਾਦ ਹੁਣੀ। ਤੇ ਬੜਾ ਵਧੀਆ ਉਹਨਾਂ ਦਾ ਰੋਲ ਆ, ਕਬੂਤਰਬਾਜ਼ੀ ਨੂੰ ਸਮਝਦੇ ਬੜੀ ਚੰਗੀ ਤਰ੍ਹਾਂ। ਤੇ ਨਾਲ ਹੀ ਤਿੰਨਾਂ ਭਰਾਵਾਂ ਦਾ ਸਾਡੇ ਵੱਲੋਂ ਸਵਾਗਤ ਆ ਜੀ। ਤੇ ਬਿੱਲੇ ਉਸਤਾਦ ਜੀ ਹੁਣਾਂ ਨੂੰ ਵੀ ਮੁਬਾਰਕਾਂ, ਸਿੰਮੂ ਉਸਤਾਦ ਜੀ ਹੁਣਾਂ ਨੂੰ ਵੀ ਮੁਬਾਰਕਾਂ ਕਿ ਉਹਨਾਂ ਨੇ ਸਾਰੀਆਂ ਬਾਜ਼ੀਆਂ ਨਾਲ ਵਿਨ ਕੀਤੀਆਂ।
ਮਿਹਨਤ ਹੈ ਜੀ।
ਹਾਂ, ਮਿਹਨਤ ਆ। ਟੂਰਨਾਮੈਂਟ ਦੇ ਵਿੱਚ ਵੀ ਜੀ ਉਹ ਚੈਂਪੀਅਨ ਹੋਏ ਆ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ।
ਚੈਂਪੀਅਨ ਹੀ ਹੈਗੇ ਆ।
ਹਾਂ, ਤਕਰੀਬਨ ਤੇ ਬਹੁਤ ਸੋਹਣੇ ਕਬੂਤਰ ਉਡਾਏ ਆ ਸਿੰਮੂ ਭਾਈ ਨੇ।
ਇੱਕ ਜਿਹੜਾ ਉਹਨਾਂ ਨੇ ਕੱਪ 'ਚ ਆਇਆ ਉਹਨਾਂ ਦਾ, ਉਹ 'ਚ ਸੈਕਿੰਡ ਪ੍ਰਾਈਜ਼ ਆਇਆ ਵਾ।
ਅੱਛਾ ਜੀ।
ਤੇ ਬਾਕੀਆਂ 'ਚ ਤਕਰੀਬਨ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਫਸਟ ਪੋਜੀਸ਼ਨ ਤੇ ਹੀ ਰਹੇ ਆ।
ਫਸਟ ਚਲੋ ਮਹਾਰਾਜ ਏਦਾਂ ਹੀ ਰੱਖੇ ਜੀ ਸੱਚੇ ਪਾਤਸ਼ਾਹ ਹਮੇਸ਼ਾ।
ਮਹਾਰਾਜ ਭਾਗ ਲਾਏ ਆ, ਬੰਦੇ ਦੀ ਨੀਤਾਂ ਨੂੰ ਮੁਰਾਦਾਂ।
ਨੀਤਾਂ ਨੂੰ ਮੁਰਾਦਾਂ, ਬਿਲਕੁਲ ਜੀ ਬਿਲਕੁਲ। ਤੇ ਆਹ ਲਾਡੀ ਭਾਈ ਵੀ ਆ ਗਏ ਆ, ਤਾਂ ਆਪਾਂ ਹੁਣ ਸ਼ੁਰੂ ਕਰਦੇ ਆ ਇਨਾਮ ਵੰਡ ਸਮਾਰੋਹ ਜੀ। ਆਪਾਂ ਇਨਾਮ ਵੰਡ ਸਮਾਰੋਹ ਸ਼ੁਰੂ ਕਰਨ ਲੱਗੇ ਆ। ਇਹਦੀ ਹਰ ਸਾਲ ਦੀ ਤਰ੍ਹਾਂ ਨਾ ਜੈ ਪੀਰਾਂ ਦੇ ਨਾਂ ਤੋਂ। ਸ਼ੀਲਡਾਂ ਬਹੁਤ ਵਧੀਆ ਵੀਰ ਹੋਣਾਂ ਬਣਾਈਆਂ ਵਾ। ਤੇ ਜੈ ਪੀਰਾਂ ਦੀ ਨਾਂ ਤੋਂ ਸ਼ੀਲਡ ਉੱਡਦੀ ਹੈ ਜੀ ਇਹ। ਠੀਕ ਹੈ। ਹਾਂਜੀ, ਆਪਣਾ ਜੀਓ ਸਾਹ ਜੀ ਤੇ ਗੋਪੀ ਸਾਹ ਜੀ, ਇਹ ਕਿੰਨੀਆਂ ਸ਼ੀਲਡਾਂ ਇਨਾਮ ਵੰਡਦੇ ਇੱਥੇ? ਦੋ ਸ਼ੀਲਡਾਂ ਦੇ। ਤੇ ਦੋਵੇਂ ਜੈ ਪੀਰਾਂ ਦੇ ਨਾਂ ਤੋਂ ਹੀ ਉੱਡੀਆਂ ਵਾ। ਠੀਕ ਹੈ।
ਚੌਥੇ ਐਤਵਾਰ ਦੀ।
ਤੇ ਹੁਣ ਸਭ ਤੋਂ ਪਹਿਲਾਂ ਕਿਹਦੇ ਇਨਾਮ ਵੰਡਣੇ ਆ?
ਹਾੜ ਦੇ ਪਹਿਲੇ ਐਤਵਾਰ। ਚੌਥੇ
ਚੌਥੇ ਐਤਵਾਰ ਦੀ। ਲਿਆਓ ਜੀ ਚੌਥੇ ਐਤਵਾਰ ਚ। ਲੋ ਜੀ, ਜੈ ਪੀਰਾਂ ਦੇ ਜਿਹੜਾ ਚੌਥੇ ਐਤਵਾਰ ਉੱਡਿਆ ਸੀ ਕੱਪ, ਉਹਦੇ ਵਿੱਚ ਉਸਤਾਦ ਜੀ ਨੂੰ ਸਨਮਾਨ ਕੀਤਾ ਜਾਂਦਾ ਵਾ। ਠੀਕ ਹੈ ਜੀ, ਲਾਡੀ ਉਸਤਾਦ ਜੀ ਹੁਣਾਂ ਦਾ ਵੀ ਮਾਨ ਸਨਮਾਨ ਕੀਤਾ ਜਾਂਦਾ ਵਾ। ਸਾਹਮਣੇ ਜੀ ਇੱਧਰ ਮਾਨ ਸਨਮਾਨ ਕੀਤਾ ਜਾਂਦਾ ਜੀ। ਮੋਂਟੂ ਉਸਤਾਦ ਜੀ ਹੁਣਾਂ ਦਾ ਸ਼ੀਤਲਾ ਮੰਦਿਰ ਤੋਂ ਮਾਨ ਸਨਮਾਨ ਕੀਤਾ ਜਾਂਦਾ ਜੀ। ਸੰਨੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਜੀ। ਜੀ ਗੋਪੀ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਜਾਂਦਾ ਜੀ ਸਭ ਦੀ ਹਾਜ਼ਰੀ ਵਿੱਚ। ਨਿੰਦਰ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਜਾਂਦਾ ਜੀ, ਨਿੰਦਰ ਉਸਤਾਦ ਜੀ ਹੁਣਾਂ ਦਾ ਜੀ। ਆਹ ਜੈ ਪੀਰਾਂ ਦਾ ਚੌਥਾ ਇਨਾਮ ਲਾਡੀ ਭਾਈ ਤੁਹਾਡਾ ਵਾ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ Kawar batth PIGEONS ਵੱਲੋਂ। ਚੌਥਾ ਇਨਾਮ ਲਾਡੀ ਭਾਈ ਨੂੰ ਜਾਂਦਾ ਜੀ। ਜੀ ਚੌਥਾ ਇਨਾਮ ਕੋਮਲ ਵੀਰ ਦਾ ਜੀ। ਚੌਥਾ ਇਨਾਮ ਇਹਨਾਂ ਦਾ ਵਾ।
ایہہ دو جنیاں دا چوتھا انعام بنیا سی جی۔ بھائی، تیسرا انعام، آہ تیسرا انعام جو، کی نام ویر جی؟ بلی، تیسرا انعام جی۔ دوسرا انعام ساڈے کاکو ویر جی ہوناں دا وا۔ ٹھیک اے جی۔ بہت بہت مبارکاں کور باڑ پجنز ولوں کاکو ਵੀਰ ਜੀ ہوناں نوں۔ لو جی، انمول فیکٹری والے، ایہناں دا پہلا انعام لگا جی۔ آہ ویکھ لو۔ ٹھیک اے جی، بہت بہت مبارکاں کور باڑ پجنز ولوں جی۔ لو جی، ہٹ وی ایہناں دی آ جی، انمول فیکٹری والے ویر جی ہونی، ہٹ وی ایہناں دی آ۔ کور باڑ پجنز ولوں بہت بہت مبارکاں جی انمول بھائی ہوناں نوں۔ ایہہ ہار دے انعام آ جی، ہٹ بچہ۔ آہ ویکھ لو جی، کیہدا آیا ہٹ بچہ؟ کاکو ویر دا ہٹ بچہ اے جی۔ کاکو ویر نوں بہت بہت مبارکاں جی۔ چوتھا انعام لاڈی ویر جی، باؤ استاد سادھو رام دف۔
ਬਿੱਟੂ ਉਸਤਾਦ ਨਾਲ।
نال بٹو استاد جی ہونی، ٹھیک اے جی۔ تے ایہناں دا لگا وا جی آہ انعام، آہ ویکھ لو جی، ٹھیک اے جی۔
چوتھا انعام۔
چوتھا انعام۔ بہت بہت مبارکاں جی کور باڑ پجنز ولوں جی تہانوں۔ لو جی، آہ تیسرا انعام ہیگا وا ڈپٹی ویر جی ہوناں دا، پارٹی 65 کلیاں والے اپنے تودے بھالے استاد جی ہونی، اوہناں دی پارٹی آ جی۔ تیسرا انعام ڈپٹی ویر جی ہوناں دا وا جی، ٹھیک آ۔
چل گئی، چل گئی، چل گئی۔
لو جی، آہ ہیگا دوسرا انعام، تے دوسرا انعام آیا اپنے وکی ویر جی ہوناں دا، نال لکی استاد جی ہونی آ، ٹھیک آ۔ آہ ساری ایہناں دی ٹیم آ جی، آہ ویکھ لو جی، ٹھیک آ۔ بہت بہت مبارکاں جی، تے آہ گل ویر دا بہت سہیوگ اے جی نال، ٹھیک اے جی۔ بہت بہت مبارکاں وکی بھائی تہانوں جی۔ لو جی، ایہدے وچ پہلا انعام جیہڑا خوش ویر جی ہوناں دا، خوش ویر جی تہانوں بہت بہت مبارکاں جی کور باڑ پجنز ولوں۔ آہ ویکھ لو جی، ستواں ٹورنامنٹ تے آہ پہلا انعام۔ ٹھیک آ، سارے استاد جی ہونی دے رہے آ۔ ٹھیک اے جی، آہ لو جی، خوش ویر جی ہوناں دا پہلا انعام کور باڑ پجن ولوں، بہت بہت مبارکاں جی۔ لو جی، ہٹ پرواز وی خوش ویر ہوناں دی آ تے پارٹی وی آ کالے کیسٹاں والے استاد جی ہونی۔ ٹھیک اے جی، تے بہت بہت مبارکاں اوہناں نوں وی تے خوش ویر جی ہوناں نوں وی، ہٹ کبوتر دیاں تے پہلے انعام دیاں جی۔ جی ساڈے دلباغ استاد جی جیہڑے ہیگے آ، اوہناں دے شاگرد ہیگے کومل ویر جی ہونی، ایہہ سارے انعام اوہناں ولوں دتے جا رہے آ جی۔ آہ ویکھ لو جی، سب دی حاضری دے وچ، ٹھیک اے جی۔ لو جی، ڈپٹی ویر جی ہوناں نوں تے نال ساڈے مونٹو استاد جی ہونی شیتلا مندر توں، ٹھیک اے جی۔ تے آہ ڈپٹی استاد جی ہونی، تودے بھالے ہونی استاد جی ہونی، 65 کلیاں والے۔
ਪਾਰਟੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਠੀਕ ਹੈ ਜੀ, ਇਹ ਸਾਰੀ ਆ ਵੇਖ ਲਓ ਮੇਰੇ ਭਰਾ। ਜੀ ਆ ਵਿੱਕੀ ਵੀਰ ਜੀ ਨੂੰ ਵੀ ਤੇ ਨਾਲ ਆਪਣਾ ਗਿੱਲ ਵੀਰ ਆ, ਇਹਨੂੰ ਵੀ ਇਨਾਮ ਮਿਲ ਰਿਹਾ ਜੀ, ਠੀਕ ਹੈ ਜੀ। ਤੇ ਗਿੱਲ ਵੀਰ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਵਾ ਐਤਕੀਂ। ਤੇ ਮੁਬਾਰਕਾਂ ਜੀ ਵਿੱਕੀ ਵੀਰ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ। ਲੋ ਜੀ, ਆਹ ਖੁਸ਼ ਵੀਰ ਹੋਣਾਂ ਨੂੰ ਵੀ ਜਿਹੜਾ ਉਹ ਬਣਦਾ ਮਾਨ ਸਨਮਾਨ, ਆਹ ਪੱਖਾ ਜਿਹੜਾ ਦਿੱਤਾ ਜਾ ਰਿਹਾ ਜੀ। ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਸਭ ਦੀ ਹਾਜ਼ਰੀ ਵਿੱਚ, ਲਾਟੀ ਉਸਤਾਦ ਜੀ ਦੀ ਹਾਜ਼ਰੀ ਵਿੱਚ। ਲੋ ਜੀ, ਆਹ ਮਾਨ ਸਨਮਾਨ ਕੀਤਾ ਜਾਂਦਾ ਜੀ। ਪਹਿਲਾਂ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਸਾਰੀ ਟੀਮ ਵੱਲੋਂ, ਠੀਕ ਹੈ ਜੀ। ਆ ਜੀ ਲਾਟੀ ਉਸਤਾਦ ਜੀ ਹੋਣਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਸਭ ਦੀ ਹਾਜ਼ਰੀ ਦੇ ਵਿੱਚ ਕੀਤਾ ਜਾਂਦਾ ਵਾ ਜੀ। ਮੋਂਟੂ ਉਸਤਾਦ ਜੀ ਹੋਣੀ ਸਾਡੇ ਸ਼ੀਤਲਾ ਮੰਦਰ ਵਾਲੇ ਦਾ ਵੀ ਮਾਨ ਸਨਮਾਨ ਕੀਤਾ ਜਾਂਦਾ ਜੀ ਸਾਰੀ ਕਮੇਟੀ ਵੱਲੋਂ, ਮੋਂਟੂ ਉਸਤਾਦ ਜੀ ਹੋਣਾਂ ਦਾ। ਭਾਈ ਨਿੰਦਰ ਉਸਤਾਦ ਜੀ ਹੋਣਾਂ ਦਾ ਵੀ ਮਾਨ ਸਨਮਾਨ ਕੀਤਾ ਜਾਂਦਾ ਵਾ। ਲੋ ਜੀ, ਲੱਕੀ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਮੇਟੀ ਵੱਲੋਂ ਕੀਤਾ ਜਾਂਦਾ ਜੀ। ਤੇ ਨਾਲ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਲਾਟੀ ਉਸਤਾਦ ਜੀ ਹੋਣੀ, ਜੀਓ ਉਸਤਾਦ ਜੀ ਹੋਣੀ, ਸਭ ਦੀ ਹਾਜ਼ਰੀ ਦੇ ਵਿੱਚ ਜੀ ਲੱਕੀ ਉਸਤਾਦ ਜੀ ਹੋਣਾਂ ਦਾ। ਪਿੱਛੇ ਸੰਨੀ ਉਸਤਾਦ ਜੀ ਹੋਣੀ ਮੌਜੂਦ ਆ। ਲੋ ਜੀ, ਨਿੱਕੂ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਇੱਧਰ ਸਾਡੇ ਰਾਜੂ ਉਸਤਾਦ ਜੀ ਹੋਣੀ ਆ, ਸਾਰੇ ਖਲੋਤੇ, ਇੱਧਰ ਲੱਕੀ ਉਸਤਾਦ ਜੀ ਹੋਣੀ ਵੀ ਆ, ਠੀਕ ਹੈ ਜੀ। ਇਹਨਾਂ ਦਾ ਮਾਨ ਸਨਮਾਨ ਬਹੁਤ ਜ਼ਰੂਰੀ ਹੈ ਜੀ, ਬਹੁਤ ਸਪੋਰਟ ਕਰਦੇ ਕਬੂਤਰਬਾਜ਼ੀ ਨੂੰ ਇਹ। ਲੋ ਜੀ, ਇਨਾਮ ਵੰਡ ਸਮਾਰੋਹ ਬਹੁਤ ਵਧੀਆ ਨੇਪਰੇ ਚੜ੍ਹ ਗਿਆ ਹੋਇਆ ਵਾ। ਤੇ ਬਾਕੀ kawarbatth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਲੋ ਜੀ, ਸਾਡੇ ਮਾਣਯੋਗ ਸਤਿਕਾਰਯੋਗ ਸੰਨੀ ਉਸਤਾਦ ਜੀ ਹੋਣੀ ਨਾਗਾ ਪਿੰਡ ਤੋਂ, ਠੀਕ ਹੈ ਜੀ। ਜੀਓ ਉਸਤਾਦ ਜੀ, ਇੱਧਰ ਆਓ। ਲੋ ਜੀ, ਜੀਨੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ। ਲੋ ਜੀ, ਸੰਨੀ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਸਭ ਦੀ ਹਾਜ਼ਰੀ ਦੇ ਵਿੱਚ ਆ। ਵੇਖ ਲਓ ਜੀ, ਮੋਂਟੂ ਉਸਤਾਦ ਜੀ ਹੋਣੀ, ਇੱਧਰ ਸੋਨੂ ਵੀਰ ਜੀ ਆਪਣੇ, ਰਾਜੂ ਉਸਤਾਦ ਜੀ ਹੋਣੀ, ਜੀਨੇ ਵੀਰ ਜੀ ਹੋਣੀ, ਲਾਟੀ ਉਸਤਾਦ ਜੀ ਹੋਣੀ, ਸਭ ਦੀ ਹਾਜ਼ਰੀ ਦੇ ਵਿੱਚ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਲੋ ਜੀ, ਆਹ ਪ੍ਰਦੀਪ ਵੀਰ ਜੀ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਆਪਣੇ ਕਾਕੂ ਵੀਰ ਵੱਲੋਂ ਕੀਤਾ ਜਾ ਰਿਹਾ ਜੀ। ਸਾਹਮਣੇ ਕਾਕੂ ਵੀਰ ਜੀ ਇੱਧਰ। ਲੋ ਜੀ, ਇਹ ਸ਼ੀਤਲਾ ਮੰਦਰ ਤੋਂ ਮੋਂਟੂ ਉਸਤਾਦ ਜੀ ਹੋਣਾਂ ਦੇ ਪਾਰਟੀ, ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਤੇ ਆਹ ਹੈਗੇ ਜੀ ਸਾਡੇ ਮੋਂਟੂ ਉਸਤਾਦ ਜੀ ਹੋਣੀ, ਇਹਨਾਂ ਦੇ ਬੇਟੇ ਆ ਜੀ ਅਕਸ਼ੇ ਵੀਰ ਜੀ ਹੋਣੀ, ਇਹਨਾਂ ਦਾ ਵੀ ਮਾਨ ਸਨਮਾਨ ਸਭ ਦੀ ਹਾਜ਼ਰੀ ਦੇ ਵਿੱਚ ਆ। ਜੀਓ ਉਸਤਾਦ ਜੀ ਹੋਣੀ ਆ, ਤੇ ਆਹ ਆਪਣੇ ਇੱਧਰ ਵੇਖ ਲਓ ਚੈਂਪੀਅਨ ਸਾਹਿਬ ਹੈਗੇ ਆ, ਸਭ ਦੀ ਹਾਜ਼ਰੀ ਦੇ ਵਿੱਚ ਕੀਤਾ ਜਾ ਰਿਹਾ ਜੀ। ਚਾਲੂ ਜੀ।
ਲਓ ਜੀ, ਇਹ ਜੀਓ ਉਸਤਾਦ ਹੋਣਾਂ ਵੱਲੋਂ ਮਾਨ ਸਨਮਾਨ ਕਰਨ ਦੇ ਜੀ ਕਵਰ ਬਾਠ ਵੀਰ ਦਾ।
ਇਹ ਸਾਹ ਰਾਜੂ ਉਸਤਾਦ ਹੋਣੀਂ ਸਾਰਿਆਂ ਦੀ ਹਾਜ਼ਰੀ 'ਚ ਬਾਠ ਸਾਹਿਬ ਹੋਣਾਂ ਦਾ ਮਾਨ ਸਨਮਾਨ ਕੀਤਾ ਜੀ, ਜੀ ਉਸਤਾਦ ਹੋਣਾਂ ਨੇ।
ਜੀ ਉਸਤਾਦ ਜੀ ਹੋਣਾਂ ਦਾ ਜੀ, ਜਿਹੜੇ ਸਾਨੂੰ ਹਮੇਸ਼ਾ
ਉਹ ਬੈਠਾ, ਸਾਡੇ ਵੱਡੇ ਉਸਤਾਦ ਬੈਠੇ ਆ।
ਆਹ ਲਾਡੀ ਸਾਹਿਬ ਜੀ ਹੋਣੀਂ ਬੈਠੇ ਆ ਜੀ।
ਇਹ ਆਪਣੇ ਲਾਡੀ ਉਸਤਾਦ ਹੋਣੀਂ ਕੜਿਆਂ ਵਾਲੇ ਜੀ।
ਆਹ ਵੇਖ ਲਓ ਜੀ, ਸਾਰੇ ਸੀਨੀਅਰਸ ਉਸਤਾਦ ਸਾਹਿਬਾਨ, ਲਾਟੀ ਉਸਤਾਦ ਜੀ ਹੋਣੀਂ, ਠੀਕ ਹੈ ਜੀ। ਤੇ ਗਾਂਹ ਇਦਾਂ ਹੀ ਕਬੂਤਰਬਾਜ਼ੀ ਨੂੰ ਵਧਾਇਆ ਜਾਏਗਾ, ਚੜ੍ਹਾਇਆ ਜਾਏਗਾ ਜੀ। ਠੀਕ ਹੈ ਜੀ। ਲੋ ਜੀ, ਇਹ ਸਾਡੇ ਹੈਗੇ ਆ ਸੋਨੂ ਵੀਰ ਜੀ ਹੋਣੀਂ, ਯਾਨੀ ਕਿ ਕਬੂਤਰਬਾਜ਼ੀ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ ਜਦੋਂ ਇਹ ਪੂਰੀ ਕਬੂਤਰਬਾਜ਼ੀ ਦੇ ਰੂਪ ਚ ਹੁੰਦੇ ਸੀ। ਤੇ ਇਹਨਾਂ ਦਾ ਵੀ ਮਾਨ ਸਨਮਾਨ ਕੀਤਾ। ਤਾੜੀਆਂ ਮਾਰ ਦਿਓ ਯਾਰ ਇੱਕ ਵਾਰੀ ਸਾਰੇ। ਠੀਕ ਹੈ ਜੀ। ਲੋ ਜੀ, ਆਹ ਆਪਣੇ ਖੁਸ਼ ਵੀਰ ਜੀ ਹੋਣੀਂ ਆ।